ਸਬਸਕ੍ਰਾਈਬ ਕਰੋ T star news channel ਨੂੰ ਅਤੇ ਬੈਲ ਆਈਕਨ ਨੂੰ। ਜ਼ਿਲ੍ਹਾ ਪੱਧਰੀ ਦੋ ਰੋਜ਼ਾ ਖੇਡ ਟੂਰਨਾਮੈਂਟ ਸ਼ਾਨੋ ਸ਼ੌਕਤ ਨਾਲ ਸਮਾਪਤ। ਨਹਿਰੂ ਯੁਵਾ ਕੇਂਦਰ ਫਿਰੋਜ਼ਪੁਰ ਦੇ ਯੂਥ ਕੋਆਰਡੀਨੇਟਰ ਸਰਬਜੀਤ ਸਿੰਘ ਜੀ ਬੇਦੀ ਦੇ ਸਹਿਯੋਗ ਸਦਕਾ ਦੋ ਰੋਜ਼ਾ ਖੇਡ ਟੂਰਨਾਮੈਂਟ ਪਿੰਡ ਬਹਾਦਰ ਕੇ ਵਿਖੇ ਕਰਵਾਇਆ ਗਿਆ, ਜਿਸ ਵਿੱਚ ਪਹਿਲੇ ਦਿਨ ਵਾਲੀਬਾਲ ਤੇ ਰੱਸਾਕੱਸੀ ਦੇ ਮੁਕਾਬਲੇ ਹੋਏ। ਵਾਲੀਬਾਲ ਟੂਰਨਾਮੈਂਟ 'ਚ ਦੀਪ ਸਿੰਘ ਵਾਲਾ ਨੇ ਪਹਿਲਾ ਸਥਾਨ ਹਾਸਲ ਕੀਤਾ। ਇਸ ਤਰ੍ਹਾਂ ਰੱਸਾਕੱਸੀ 'ਚ ਪਿੰਡ ਮੋਹਨਕੇ ਨੇ ਪਹਿਲਾ ਸਥਾਨ ਤੇ ਪਿੰਡ ਬਹਾਦਰ ਕੇ ਨੇ ਦੂਜਾ ਸਥਾਨ ਹਾਸਲ ਕੀਤਾ।
ਸਰਵਿਸ ਜਿਹੜੀ ਗੁਰੂ ਨਾਨਕ ਨਗਰ ਨੇ ਲਈ ਹੈ ਤੇ ਫਾਈਨਲ ਬਹਾਦਰ ਕੀ ਵਾਲਿਆਂ ਨੇ ਉਹ ਜਿੱਤੀ ਹੈ ਸੈਂਟਰ ਦੇ ਵਿੱਚ।
ਜੇਤੂ ਖਿਡਾਰੀਆਂ ਨੂੰ ਨੰਬਰਦਾਰ ਕ੍ਰਿਸ਼ਨ ਸਿੰਘ, ਹਰੀਚੰਦ ਕਾਮਰੇਡ, ਪ੍ਰਧਾਨ ਰਜਿੰਦਰ ਕੁਮਾਰ, ਪ੍ਰਧਾਨ ਰਕੇਸ਼ ਕੁਮਾਰ, ਹਰੀਸ਼ ਕੁਮਾਰ, ਪਵਨ ਗਾਰਮੈਂਟਸ ਪੰਜੇ ਕੇ ਨੇ ਕਿੱਟਾਂ ਦੇ ਕੇ ਸਨਮਾਨਿਤ ਕੀਤਾ। ਦੂਜੇ ਦਿਨ ਗੋਲਾ ਸੁੱਟਣਾ, ਲੰਬੀ ਛਾਲ ਤੇ ਕਬੱਡੀ ਨੈਸ਼ਨਲ ਸਟਾਈਲ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਦੁੱਲੇਕੇ ਨੇ ਪਹਿਲਾ ਸਥਾਨ ਤੇ ਜਲਾਲਾਬਾਦ ਦੂਸਰੇ ਸਥਾਨ ਤੇ ਰਹੀ, ਜਿਨ੍ਹਾਂ ਨੂੰ ਸਰਬਜੀਤ ਸਿੰਘ ਬੇਦੀ, ਯੂਥ ਕੋਆਰਡੀਨੇਟਰ ਨਹਿਰੂ ਯੁਵਾ ਕੇਂਦਰ ਫਿਰੋਜ਼ਪੁਰ ਨੇ ਸਨਮਾਨਿਤ ਕੀਤਾ।
ਪੰਜੇ ਕੀ ਤੇ ਬਹਾਦਰ ਕਾ ਬੀ, ਦੋਨੋਂ ਟੀਮਾਂ ਦੇ ਵਿਚਕਾਰ ਜਿਹੜਾ ਚੱਲਦਾ ਮੈਚ ਖੇਡ ਦੇ ਮੈਦਾਨ ਵਿੱਚ ਤੱਕ ਰਹੇ ਹਾਂ। ਲੋ ਚੜ ਚੜ ਬਾਲਾਂ ਮਾਰ ਰਿਹਾ ਮੋਹਣਗੀ ਤੇ ਕਰੀਆਂ, ਮੋਹਣਗੀ ਤੇ ਕਰੀਆਂ, ਮੋਹਣਗੀ ਤੇ ਕਰੀਆਂ, ਕਰੀਆਂ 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 ਤੇ ਮੋਹਣਗੀ ਖੇਡ ਦੇ ਮੈਦਾਨ ਵਿੱਚ ਆਪਾਂ ਤੱਕ ਰਹੇ ਹਾਂ।
ਇਸ ਮੌਕੇ ਸਰਬਜੀਤ ਸਿੰਘ ਬੇਦੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਕੁਰਾਹੇ ਪੈ ਰਹੇ ਨੌਜਵਾਨਾਂ ਨੂੰ ਨਹਿਰੂ ਯੁਵਾ ਕੇਂਦਰ ਫਿਰੋਜ਼ਪੁਰ ਸਮੇਂ-ਸਮੇਂ ਤੇ ਵੱਖ-ਵੱਖ ਖੇਡਾਂ ਅਤੇ ਹੋਰ ਪ੍ਰੋਗਰਾਮਾਂ ਨਾਲ ਜੋੜਦਾ ਹੈ।
ਲੋ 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 ਤੇ ਇਹਦੇ ਨਾਲ
ਉਹਨਾਂ ਨੇ ਸ਼ਹੀਦ ਕਰਤਾਰ ਸਿੰਘ ਸਰਾਭਾ ਯੂਥ ਕਲੱਬ ਦੇ ਪ੍ਰਧਾਨ ਰਜਿੰਦਰ ਕੁਮਾਰ ਤੇ ਅਹੁਦੇਦਾਰ ਵੱਲੋਂ ਕਰਵਾਏ ਇਸ ਟੂਰਨਾਮੈਂਟ ਦੀ ਵਧਾਈ ਦਿੱਤੀ।
ਗੱਲ ਕਰਾਂਗੇ, ਉਹਨਾਂ ਨੂੰ ਸੁਝਾਅ ਵਧੀਆ ਦੇਵਾਂਗੇ, ਤਾਂ ਜੋ ਅਸੀਂ ਪਿੰਡ ਦੀ ਏਕਤਾ ਨੂੰ ਫਿਰਕੂਵਾਦ ਸਦਭਾਵਨਾ ਤੋਂ ਉੱਧਾ ਉੱਠ ਕੇ ਬਿਲਕੁਲ ਬਿਨਾਂ ਕਿਸੇ ਵਿਤਕਰੇ ਤੋਂ ਸਾਰਿਆਂ ਦੀ ਸਾਂਝੀ ਸੋਚ ਨੂੰ ਲੈ ਕੇ ਪਿੰਡ ਦੀ ਤਰੱਕੀ ਵਾਸਤੇ, ਯੂਥ ਸੇਵਾਵਾਂ ਦੀ ਤਰੱਕੀ ਵਾਸਤੇ, ਸਮਾਜ ਦੀ ਤਰੱਕੀ ਵਾਸਤੇ, ਹਮੇਸ਼ਾ ਵਾਸਤੇ ਇਹਨਾਂ ਦੇ ਅੰਗ ਸੰਗ ਰਹਾਂਗੇ।
ਇਸ ਮੌਕੇ ਪ੍ਰੈਸ ਕਲੱਬ ਗੁਰੂ ਹਰਸਹਾਇ ਪ੍ਰਧਾਨ ਦਲਜੀਤ ਸਿੰਘ ਕਪੂਰ, ਮੀਤ ਪ੍ਰਧਾਨ ਵਿਜੇ ਹਾਂਡਾ, ਸਤਪਾਲ ਥਿੰਦ, ਸੁਰਿੰਦਰ ਲਾਡੀ, ਮਨਦੀਪ ਸੋਢੀ, ਮੁਕੇਸ਼ ਗੁਪਤਾ, ਜੋਗਿੰਦਰ ਸਿੰਘ ਥਿੰਦ, ਰਮਨ ਬਹਿਲ ਆਦਿ ਪੱਤਰਕਾਰ ਭਾਈਚਾਰੇ ਦੇ ਮੈਂਬਰਾਂ ਨੇ ਆਪਣੀ ਵਿਸ਼ੇਸ਼ ਹਾਜ਼ਰੀ ਲਵਾ ਕੇ ਕਲੱਬ ਪ੍ਰਬੰਧਕਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਇਹਨਾਂ ਨੂੰ ਇਹ ਭਰੋਸਾ ਦਿਵਾਉਂਦੇ।
ਵਿਅਕਤੀ ਜਿਸ ਨੇ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ, ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਧੰਨਵਾਦ ਦੇਣਾ ਚਾਹਾਂਗਾ। ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਸਨ ਜਿਸ ਤਰ੍ਹਾਂ ਦੱਸਿਆ ਕਿ ਸਨ ਅੱਸੀ ਤੋਂ ਲੈ ਕੇ ਇਸ ਇਲਾਕੇ ਦੇ ਨਾਲ ਮੈਂ ਜੁੜਿਆ। ਉਦੋਂ ਮੈਂ ਪ੍ਰੋਜੈਕਟ ਆਫੀਸਰ ਸੀ ਤੇ ਬਹੁਤ ਸਾਰੇ ਪ੍ਰੋਗਰਾਮ ਇਸ ਇਲਾਕੇ 'ਚ, ਇਸ ਪਿੰਡ 'ਚ ਕੀਤੇ। ਬੜਾ ਸਹਿਯੋਗ ਇਸ ਨਗਰ ਤੋਂ ਮਿਲਿਆ। ਅੱਜ ਹੀ ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਜਿਹੜੀ ਪੰਜਾਬ ਦੇ ਵਿੱਚ ਇੱਕ ਛੇਵੇਂ ਦਰਿਆ ਦੀ ਅਸੀਂ ਗੱਲ ਕਰਦੇ ਹਾਂ, ਜੇ ਨੌਜਵਾਨਾਂ ਨੂੰ ਇਹੋ ਜਿਹੇ ਨੌਜਵਾਨ ਰਜਿੰਦਰ ਜੀ ਵਰਗੇ ਆਪਣੇ ਨੌਜਵਾਨਾਂ ਨੂੰ ਨਾਲ ਲੈ ਕੇ ਜੇ ਕੋਈ ਇਹੋ ਜਿਹਾ ਕੰਮ ਕਰਦੇ ਹੈ ਤਾਂ ਮੈਂ ਇਹ ਸਮਝਦਾ ਕਿ ਇਸ ਨੌਜਵਾਨਾਂ ਨੂੰ ਚੰਗੇ ਪਾਸੇ ਲਾਉਂਦੇ ਹੈ, ਕਿਉਂਕਿ ਜਦੋਂ ਅਸੀਂ ਚੰਗਾ ਕੰਮ ਕਰਦੇ ਹਾਂ ਤਾਂ ਬਹੁਤ ਸਾਰੇ ਲੋਕ ਇਸ ਗੱਲ ਤੋਂ ਖੁਸ਼ ਨਹੀਂ ਹੁੰਦੇ, ਉਹਨਾਂ ਨੂੰ ਖੁਸ਼ੀ ਨਹੀਂ ਹੁੰਦੀ, ਬਲਕਿ ਉਹ ਸਾਡੇ ਨੁਕਸ ਕੱਢਦੇ ਨੇ। ਇੱਕ ਛੋਟੀ ਜਿਹੀ ਐਗਜ਼ਾਮਪਲ ਮੈਂ ਇਹਨਾਂ ਦੇ ਨਾਲ ਜ਼ਰੂਰ ਸਾਂਝੀ ਕਰਾਂਗਾ, ਪਰ ਕਿਉਂਕਿ ਅਸੀਂ ਚਾਹੇ ਚੰਗਾ ਕਰੀਏ, ਚਾਹੇ ਕਿੰਨਾ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰੀਏ, ਪਰ ਲੋਕਾਂ ਦਾ ਇਹ ਹੁੰਦਾ ਹਮੇਸ਼ਾ ਕਿ ਇਹ ਨੁਕਸ ਕਿੱਦਾਂ ਕੱਢ ਸੀ। ਉਹ ਇਸ ਗੱਲੋਂ ਬੜਾ ਕਈ ਵਾਰੀ ਖਫਾ ਹੋ ਜਾਂਦਾ ਸੀ ਕਿ ਮੈਂ ਬਹੁਤ ਵਧੀਆ ਤਸਵੀਰ ਬਣਾਉਣਾ ਤਾਂ ਫਿਰ ਵੀ ਲੋਕ ਜਿਹੜੇ ਉਹ ਨੁਕਸ ਕੱਢਦੇ ਆ। ਤਾਂ ਉਹਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੂੰ ਜਿਹੜਾ ਚੁਰਾਹਾ ਹੈ ਇੱਕ ਆਪਣੇ ਸ਼ਹਿਰ ਦੇ ਵਿੱਚ ਬਹੁਤ ਮੇਨ ਚੁਰਾਹਾ, ਉੱਥੇ ਇੱਕ ਤਸਵੀਰ ਬਣਾ, ਉਹਨੂੰ ਰੱਖ ਕੇ ਤੇ ਉਹਦੇ ਉੱਤੇ ਨਾਲ ਹੀ ਆਪਣੇ ਬਰੱਸ਼ ਪੇਂਟ ਰੱਖਿਆ ਔਰ ਇਹ ਲਿਖ ਦਿੱਤੇ ਕਿ ਕੋਈ ਵੀ ਜਿਹੜਾ ਸੱਜਣ ਇੱਥੋਂ ਲੰਘੇ, ਜੇ ਉਹਨੂੰ ਕੋਈ ਵੀ ਗਲਤੀ ਇਸ ਤਸਵੀਰ 'ਚ ਨਜ਼ਰ ਆਵੇ ਤਾਂ ਉਹ ਉਸ ਤਸਵੀਰ ਤੇ ਗੋਲਾ ਮਾਰ ਕੇ ਜਾਵੇ।
ਜਦੋਂ ਸ਼ਾਮ ਨੂੰ ਉਹ ਤਸਵੀਰ ਵਾਪਸ ਲੈਣ ਗਿਆ ਤਾਂ ਉਹ ਕੀ ਦੇਖਦਾ ਕਿ ਸਾਰੀ ਤਸਵੀਰ ਗੋਲਿਆਂ ਨਾਲ ਭਰੀ ਸੀ, ਕਿਉਂਕਿ ਇਨਸਾਨ ਦੀ ਫਿਤਰਤ ਹੈ ਕਿ ਗਲਤੀ ਕੱਢਣੀ ਬੜੀ ਆਸਾਨ ਹੁੰਦੀ ਹੈ। ਅਗਲੇ ਦਿਨ ਉਹਨੇ ਉਸੇ ਹੀ ਚੁਰਾਹੇ 'ਚ ਇੱਕ ਹੋਰ ਤਸਵੀਰ ਰੱਖੀ, ਬੜੀ ਖੂਬਸੂਰਤ ਬਣਾਈ ਔਰ ਨਾਲ ਹੀ ਸਾਰਾ ਪੇਂਟ ਬਰੱਸ਼ ਸਭ ਰੱਖਿਆ ਔਰ ਉੱਤੇ ਸਤਰਾਂ ਲਿਖ ਦਿੱਤੀਆਂ ਕਿ ਜਿਹੜਾ ਵੀ ਸੱਜਣ ਇੱਥੋਂ ਲੰਘੇ, ਜੇ ਉਹਨੂੰ ਤਸਵੀਰ ਦੇ ਵਿੱਚ ਕੋਈ ਗਲਤੀ ਨਜ਼ਰ ਆਵੇ ਤਾਂ ਜ਼ਰੂਰ ਠੀਕ ਕਰਕੇ ਜਾਵੇ। ਯਕੀਨ ਮੰਨੋ, ਜਦੋਂ ਸ਼ਾਮ ਨੂੰ ਉਹ ਤਸਵੀਰ ਲੈਣ ਗਿਆ ਤਾਂ ਤਸਵੀਰ ਜਿਸ ਤਰ੍ਹਾਂ ਉਹ ਸਵੇਰੇ ਰੱਖ ਕੇ ਗਿਆ ਸੀ, ਉਸੇ ਤਰ੍ਹਾਂ ਹੀ ਉਹਨੂੰ ਮਿਲੀ। ਕਾਰਨ ਇਹ ਸੀ ਕਿ ਅਸੀਂ ਗਲਤੀਆਂ ਜਾਂ ਕਮੀਆਂ ਕਰ ਸਕਦੇ ਹਾਂ, ਪਰ ਸਹਿਯੋਗ ਨਹੀਂ ਕਰ ਸਕਦੇ। ਉਹ ਪੇਂਟਰ ਦਾ ਵੀ ਇਹੀ ਸੀ ਕਿ ਮੈਂ ਜੇ ਬਹੁਤ ਖੂਬਸੂਰਤ ਤਸਵੀਰ ਬਣਾਉਂਦਾ ਤੇ ਇਹਦੇ ਵਿੱਚ ਮੈਨੂੰ ਯੋਗਦਾਨ ਮਿਲਣਾ ਚਾਹੀਦਾ। ਅੱਜ ਦੇ ਸਮੇਂ 'ਚ ਬਹੁਤ ਵਧੀਆ ਗੱਲ ਹੈ ਇਹਦੇ ਨਾਲ, ਕਿਉਂਕਿ ਮੈਂ ਹਮੇਸ਼ਾ ਹੀ ਸਮਝਦਾ ਪ੍ਰੇਰਨਾ ਜਿਹੜੀ ਹੈ ਅਸੀਂ ਦੂਸਰੇ ਨੂੰ ਤਾਂ ਹੀ ਦੇ ਸਕਦੇ ਹਾਂ ਮੈਂ ਜੇ ਖੁਦ ਉਸ 'ਤੇ ਅਮਲ ਕਰਾਂ, ਕਿਉਂਕਿ ਮੈਂ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰਦਾ। ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਨਾਲ ਸਾਂਝੀ ਕਰਕੇ ਆਪਣੀ ਗੱਲ ਸਮਾਪਤ ਕਰਾਂਗਾ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ ਕਿ ਇਹ ਖੇਡ ਇੱਕ ਛੋਟੀ ਜਿਹੀ ਚੀਜ਼ ਨਹੀਂ, ਸਾਨੂੰ ਮਾਨਸਿਕ ਤੌਰ ਤੇ ਵੀ ਸਾਨੂੰ ਤੰਦਰੁਸਤ ਕਰਦੀ ਹੈ। ਖੇਡਾਂ ਰੱਸਾਕਸ਼ੀ, ਵਾਲੀਬਾਲ, ਕਬੱਡੀ, ਗੋਲਾ ਸੱਟਣ, ਹੋਰ ਵੀ ਜੋ ਐਥਲੈਟਿਕਸ ਗੇਮਾਂ ਕਰਾਈਆਂ ਗਈਆਂ, ਇਹ ਸਾਰੀ ਟੀਮ ਨੂੰ ਵਧਾਈ ਵੀ ਦਿੰਦਾ ਔਰ ਉਮੀਦ ਤੇ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਇਹ ਬਹੁਤ ਵੱਡੇ ਪੱਧਰ ਤੇ ਇਹ ਟੂਰਨਾਮੈਂਟ ਹੋਏਗਾ। ਜਿੱਥੋਂ ਤੱਕ ਨਹਿਰੂ ਯੁਵਾ ਕੇਂਦਰ ਦਾ ਸਵਾਲ ਹੈ ਤਾਂ ਉਹ ਪੂਰਾ ਦਾ ਪੂਰਾ ਸਹਿਯੋਗ ਇਹਨਾਂ ਨੂੰ ਨਹਿਰੂ ਯੁਵਾ ਕੇਂਦਰ ਵੱਲੋਂ ਦਿੱਤਾ ਜਾਵੇਗਾ ਔਰ ਆਸ ਕਰਦਾ ਕਿ ਕਲੱਬ ਹੋਰ ਵੀ ਬਹੁਤ ਸਾਰੀ ਤਰੱਕੀ ਕਰੇਗੀ। ਸਾਡੇ 'ਚ ਪ੍ਰਧਾਨ ਸੁਰਜੀਤ ਜੀ ਜਿਹੜੇ ਵਿਸ਼ੇਸ਼ ਤੌਰ ਤੇ ਪਿੰਡੀ ਤੋਂ ਆਏ ਨੇ, ਇਹਨਾਂ ਦੀ ਕਲੱਬ ਨੇ ਵੀ ਇਸੇ ਤਰ੍ਹਾਂ ਬਹੁਤ ਸਾਰੇ ਕੰਮ ਕੀਤੇ ਨੇ। ਇਹਨਾਂ ਦੀ ਪ੍ਰਧਾਨਗੀ ਹੇਠ ਬਹੁਤ ਵਧੀਆ ਤਰੱਕੀਆਂ ਕੀਤੀਆਂ। ਖੂਨਦਾਨ ਦੇ ਮਾਮਲੇ ਦੇ ਵਿੱਚ ਵੀ ਇਹਨਾਂ ਦਾ ਇਲਾਕੇ 'ਚ ਨਾਂ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਹਰ ਇੱਕ ਵਿਅਕਤੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਆਪਣਾ ਸਹਿਯੋਗ ਦਿੱਤਾ ਹੈ। ਧੰਨਵਾਦ।